ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਚੈਨਲ ਦੇ ਤੁਹਾਡਾ ਸਵਾਗਤ ਹੈ ਜੀ। ਮੈਂ ਤੁਹਾਡੀ ਆਪਣੀ ਜਗਜੀਤ ਕੌਰ। ਤੇ ਪਹਿਲਾਂ ਆਪਾਂ ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸਾਂ ਵਿਦੇਸਾਂ ਵਿੱਚ ਵਸਦੇ ਹੋਏ ਭੈਣ ਭਰਾ ਮੇਰੀ ਫਤਿਹ ਪ੍ਰਵਾਨ ਕਰਨ। ਖਾਲਸਾ ਜੀ, ਆਪਾਂ ਤੁਹਾਨੂੰ ਪਤਾ ਕਿ ਆਪਣਾ ਧਾਰਮਿਕ ਚੈਨਲ ਹੈ ਤੇ ਧਾਰਮਿਕ ਹੀ ਵੀਡੀਓ ਆਉਂਦੀ ਹੈ, ਗੁਰਬਾਣੀ ਰਿਲੇਟਡ ਵੀਡੀਓ ਆਉਂਦੀ ਹੈ, ਜਾਂ ਜੋ ਕੋਈ ਮੇਰਾ ਭੈਣ ਭਰਾ ਮੈਨੂੰ ਸਵਾਲ ਕਰ ਦਿੰਦਾ, ਆਪਾਂ ਉਹਨਾਂ ਦਾ ਰਿਪਲਾਈ ਜ਼ਰੂਰ ਦਿੰਦੇ ਆ। ਤੇ ਇੱਕ ਮੇਰੀ ਭੈਣ ਦਾ ਸਵਾਲ ਆ, ਮੈਂ ਉਹਦੇ ਕਮੈਂਟ ਦਾ ਰਿਪਲਾਈ ਕਰੂੰਗੀ ਅੱਜ ਵੀਡੀਓ ਦੇ ਵਿੱਚ, ਤੇ ਹੋ ਸਕੇ ਤਾਂ ਮੈਂ ਉਹਦਾ ਕਮੈਂਟ ਵੀ ਜ਼ਰੂਰ ਲਾਉਂਗੀ। ਤੇ ਵੀਡੀਓ ਨੂੰ, ਧਾਰਮਿਕ ਵੀਡੀਓ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੀ ਸਪੋਰਟ ਦੇ ਨਾਲ ਹੀ ਵੀਡੀਓ ਚੈਨਲ ਨੇ ਅੱਗੇ ਜਾਣਾ। ਧੰਨ ਧੰਨ ਬਾਬਾ ਦੀਪ ਸਿੰਘ ਜੀ ਮਿਹਰ ਕਰਨ ਤੁਹਾਡੇ ਤੇ, ਮਹਾਰਾਜ ਸੱਚੇ ਪਾਤਸ਼ਾਹ। ਆਪਾਂ ਵੈਸੇ ਹੀ ਧਾਰਮਿਕ ਲੈਵਲ ਤੇ ਹੀ ਵੀਡੀਓ ਬਣਾਉਂਦੇ ਹੁੰਦੇ ਆ, ਜਾਂ ਜੋ ਵੀ ਕੋਈ ਇਤਿਹਾਸਿਕ ਗੱਲ ਹੁੰਦੀ ਆ, ਆਪਾਂ ਉਹ ਸ਼ੇਅਰ ਕਰਦੇ ਆ ਤੁਹਾਡੇ ਨਾਲ। ਜੋ ਆਪਣੀ ਜ਼ਿੰਦਗੀ ਦਾ ਐਕਸਪੀਰੀਅੰਸ ਆ, ਮੈਂ ਉਹ ਤੁਹਾਡੇ ਨਾਲ ਸ਼ੇਅਰ ਕਰਦੀ ਹੁੰਦੀ। ਹਾਂਜੀ, ਵੀਡੀਓ ਟਾਈਮ ਵੇਸਟ ਕਰਦੇ ਹੋਏ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ, ਕਿਉਂਕਿ ਮੇਰੀ ਭੈਣ ਦਾ ਸਵਾਲ ਸੀਗਾ ਵੀ ਤੁਸੀਂ ਪੰਜਾਂ ਕਕਾਰਾਂ ਦੀ ਸੰਭਾਲ ਵਾਸਤੇ ਵੀਡੀਓ ਪਾਓ। ਦੇਖੋ ਜੀ, ਪੰਜ ਕਕਾਰ ਖਾਲਸੇ ਦੇ, ਪੰਜੇ ਕੱਕੇ ਖਾਲਸੇ ਦੇ। ਅੱਜ ਆਪਾਂ ਗੱਲ ਕਰਦੇ ਆ ਪੰਜਾਂ ਕੱਕਿਆਂ ਦੀ। ਪੰਜ ਕਕਾਰ ਜਿਹੜੇ ਖਾਲਸੇ ਦੇ, ਉਹਨਾਂ ਦੀ ਕਿਵੇਂ ਆਪਾਂ ਦੇਖ ਸੰਭਾਲ ਕਰ ਸਕਦੇ ਆ। ਭੈਣ ਦਾ ਸਵਾਲ ਇਹ ਸੀਗਾ ਵੀ ਕੇਸਾਂ ਦੇ ਵਿੱਚ ਕੰਘਾ ਖੜਦਾ ਨਹੀਂ ਹੈਗਾ, ਤੁਸੀਂ ਜ਼ਰੂਰ ਦੱਸੋ ਜੀ ਉਹਦਾ ਕੀ ਕਰਨਾ ਹੁੰਦਾ। ਦੇਖੋ ਜੀ, ਮੈਂ ਸਾਰੀਆਂ ਗੱਲਾਂ ਹੀ ਤੁਹਾਨੂੰ ਸਮਝਾ ਦਿੰਦੀ ਆ। ਪਹਿਲੀ ਗੱਲ ਆਪਣੀ ਮੇਨ ਆਉਂਦੀ ਹੈ ਕਿ ਆਪਣੇ ਕੇਸਾਂ ਦੀ ਗੱਲ। ਜਦੋਂ ਆਪਾਂ ਅੰਮ੍ਰਿਤ ਪਾਨ ਕਰ ਲੈਂਦੇ ਆ ਤੇ ਕੇਸ ਆਪਣੇ ਗੁਰੂ ਕੀ ਮੋਹਰ ਹੁੰਦੇ ਹਨ। ਕੇਸਾਂ ਦੀ ਦੇਖ ਸੰਭਾਲ ਆਪਾਂ ਪੂਰੀ ਕਰਨੀ ਹੁੰਦੀ ਆ, ਉਹਨਾਂ ਨੂੰ ਆਪਾਂ ਪੂਰੇ ਧਿਆਨ ਰੱਖਣਾ ਹੁੰਦਾ, ਕੇਸ ਪੂਰੇ ਸੰਭਾਲਣੇ ਹੁੰਦੇ ਆ। ਉਸ ਤੋਂ ਬਾਅਦ ਆਪਣਾ ਆ ਜਾਂਦਾ ਸ੍ਰੀ ਸਾਹਿਬ, ਉਹਨੂੰ ਵੀ ਆਪਾਂ ਪੂਰਾ ਸੰਭਾਲ ਕੇ ਰੱਖਣਾ ਹੁੰਦਾ। ਅਗਰ ਜੇ ਕੋਈ ਭਾਰਾ ਸ੍ਰੀ ਸਾਹਿਬ ਨਹੀਂ ਪਾ ਸਕਦਾ ਤਾਂ ਉਹ ਭਗੌਤੀ ਪਾ ਸਕਦੇ ਹੁੰਦੇ ਨੇ। ਮੈਂ ਕਿਨੇ ਕਿ ਮੈਂ ਭਗੌਤੀ ਪਾਉਂਦੀ ਆ, ਯਾਨੀ ਕਿ ਛੋਟਾ ਸ੍ਰੀ ਸਾਹਿਬ ਥੱਲੋਂ ਦੀ, ਮੈਂ ਉੱਤੋਂ ਦੀ ਬਹੁਤ ਘੱਟ ਸ੍ਰੀ ਸਾਹਿਬ ਪਾਉਂਦੀ ਆ। ਤੇ ਕਿਉਂਕਿ ਜਦੋਂ ਆਪਾਂ ਸ੍ਰੀ ਸਾਹਿਬ ਪਾ ਕੇ ਭਾਰਾ ਤੇ ਕੰਮ ਕਰਦੇ ਆ ਤੇ ਉਹਦੀ ਬੇਅਦਬੀ ਹੁੰਦੀ ਹੈ। ਬੇਅਦਬੀ ਦਾ ਭਾਵ ਜਦੋਂ ਕਿ ਆਪਾਂ ਥੋੜ੍ਹੇ ਜਿਹੇ ਨੀਵੇਂ ਹੋ ਗਏ ਤੇ ਆਪਣੇ ਹੱਥ ਮੈਲੇ ਵੀ ਹੁੰਦੇ ਆ, ਕੋਈ ਕਿਤੇ ਜਗ੍ਹਾ ਤੇ ਵੀ ਲੱਗੇ ਹੁੰਦੇ ਆ, ਤੇ ਇਸ ਕਰਕੇ ਫਿਰ ਆਪਾਂ ਉਹਨਾਂ ਨੂੰ ਤਾਂ ਚੱਕਦੇ ਆ ਸ੍ਰੀ ਸਾਹਿਬ ਨੂੰ, ਤੇ ਇਸ ਕਰਕੇ ਉਹਦੀ ਬੇਅਦਬੀ ਹੁੰਦੀ ਆ। ਇਸ ਨੂੰ ਮੈਂ ਆਪਣੇ ਆਪਣੇ ਸਦਬੁੱਧੀ ਅਨੁਸਾਰ ਜੋ ਕਰਦੀ ਆ, ਮੈਂ ਉਹ ਤੁਹਾਨੂੰ ਐਕਸਪੀਰੀਅੰਸ ਸ਼ੇਅਰ ਕਰਦੀ ਆ।
ਅੱਛਾ, ਭੈਣ ਦਾ ਖਾਸ ਹੀ ਸਵਾਲ ਸੀਗਾ ਵੀ ਕੇਸਾਂ ਦੇ ਵਿੱਚ ਕੰਘਾ ਕਿਵੇਂ ਖੜਦਾ ਤੇ ਬਾਕੀ ਪੰਜਾਂ ਕਕਾਰਾਂ ਦੀ ਸੰਭਾਲ ਵਾਸਤੇ ਤੁਸੀਂ ਜ਼ਰੂਰ ਦੱਸੋ। ਠੀਕ ਹੈ ਜੀ, ਪਹਿਲਾਂ ਮੈਂ ਤੁਹਾਨੂੰ ਉਹਨਾਂ ਦੀ ਸੰਭਾਲ ਵਾਸਤੇ ਦੱਸਦਾ, ਬਾਅਦ ਚ ਮੈਂ ਤੁਹਾਨੂੰ ਦੱਸਦੀ ਵੀ ਕੇਸਾਂ ਦੇ ਵਿੱਚ ਕੰਘਾ ਕਿਵੇਂ ਖੜੂਗਾ। ਤੇ ਦੇਖੋ ਜੀ, ਜਦੋਂ ਆਪਾਂ ਕੇਸੀ ਇਸ਼ਨਾਨ ਕਰਦੇ ਹਾਂ, ਆਪਣੇ ਸ੍ਰੀ ਸਾਹਿਬ ਪਾਇਆ, ਆਪਾਂ ਨੂੰ ਸ੍ਰੀ ਸਾਹਿਬ ਮਹਾਰਾਜ ਨੇ ਜਦੋਂ ਦੇਤਾ, ਜਦੋਂ ਪੰਜਾਂ ਸਿੰਘਾਂ ਵੱਲੋਂ ਆਪਾਂ ਨੂੰ ਪੰਜ ਕੱਕੇ ਮਿਲ ਗਏ, ਪੰਜ ਕੱਕੇ ਖਾਲਸੇ ਦੇ ਪੰਜ ਕਕਾਰ ਹੁੰਦੇ ਨੇ, ਕੜਾ, ਕਛਹਿਰਾ, ਕਿਰਪਾਨ, ਕੇਸ, ਠੀਕ ਹੈ ਜੀ, ਪੰਜ ਕੱਕੇ ਖਾਲਸੇ ਦੇ ਹੁੰਦੇ ਨੇ ਤੇ ਉਹ ਆਪਾਂ ਪੂਰੇ ਹੀ ਆਪਣੇ ਤਨ ਤੇ ਰੱਖਣੇ ਹੁੰਦੇ ਨੇ। ਤੇ ਕਛਹਿਰੇ ਦੀ ਮਹੱਤਤਾ ਬਾਰੇ ਤਾਂ ਮੈਂ ਕੋਈ ਖਾਸ ਲੈਵਲ ਤੇ ਗੱਲ ਨਹੀਂ ਕਰੂੰਗੀ, ਕਿਉਂਕਿ ਉਹਦੇ ਬਾਰੇ ਹਰੇਕ ਨੂੰ ਪਤਾ ਹੁੰਦਾ। ਤੇ ਪਹਿਲੇ ਮੇਨ ਗੱਲ ਮੈਂ ਇਹ ਕਰਦੀ ਹਾਂ ਕਿ ਜਦੋਂ ਆਪਾਂ ਕੇਸੀ ਇਸ਼ਨਾਨ ਕਰਦੇ ਹਾਂ ਤੇ ਆਪਣੇ ਸ੍ਰੀ ਸਾਹਿਬ ਪਾਇਆ ਹੁੰਦਾ, ਠੀਕ ਹੈ ਜੀ, ਸ੍ਰੀ ਸਾਹਿਬ ਨੂੰ ਵਲੇਟੋ ਲੱਕ ਤੇ ਤੇ ਕੇਸ ਧੋ ਲਓ, ਸਰੀਰ ਤੋਂ ਜੁਦਾ ਨਹੀਂ ਕਰਨਾ ਹੁੰਦਾ ਆਪਾਂ। ਇਹ ਨਹੀਂ ਹੈਗਾ ਕਿ ਉਹਨੂੰ ਆਪਾਂ ਲਾਹ ਕੇ ਕਿੱਲੀ ਤੇ ਟੰਗ ਦਈਏ ਤੇ ਆਪਾਂ ਇਸ਼ਨਾਨ ਕਰਦੇ ਫਿਰ ਕੇ, ਆਪਣਾ ਕੋਈ ਉਹ ਇਸ਼ਨਾਨ ਨਹੀਂ ਹੁੰਦਾ। ਠੀਕ ਹੈ ਜੀ, ਉਹਨੂੰ ਦਸਤਾਰ, ਉਹਨੂੰ ਸ੍ਰੀ ਸਾਹਿਬ ਨੂੰ ਆਪਾਂ ਲੱਕ ਤੇ ਬੰਨ੍ਹ ਕੇ, ਜਿਵੇਂ ਮੇਰੇ ਫਾਦਰ ਸਾਹਿਬ ਕਰਦੇ ਹੁੰਦੇ ਸੀ ਤੇ ਜਾਂ ਜਿਵੇਂ ਮੈਨੂੰ ਗੁਰੂ ਤੋਂ ਸਿੱਖਿਆ ਮਿਲੀ ਆ, ਮੈਂ ਉਵੇਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਤੇ ਸਿਰ ਕੇ ਕੇਸ ਧੋ ਲਓ। ਜਦੋਂ ਆਪਾਂ ਕੇਸ ਧੋ ਲਏ, ਕੇਸ ਧੋ ਕੇ ਸ੍ਰੀ ਸਾਹਿਬ ਆਪਣਾ ਕੇਸਾਂ ਦੇ ਉੱਪਰ ਇੱਥੇ ਵਲੇਟਣਾ ਚਾਹੀਦਾ ਆਪਾਂ ਨੂੰ। ਠੀਕ ਹੈ ਜੀ, ਸਿਰ ਤੇ ਆਪਾਂ ਵਲੇਟ ਕੇ ਆਪਾਂ ਇਸ਼ਨਾਨ ਕਰਕੇ ਬਾਹਰ ਆ ਸਕਦੇ ਹਾਂ ਆਪਣਾ ਆਪਦਾ। ਉੱਥੇ ਹੀ ਕਛਹਿਰਾ ਜਿਹੜਾ ਹੁਣ ਬਦਲਦੇ ਆਪਾਂ, ਉਹ ਤਾਂ ਤੁਹਾਨੂੰ ਪਤਾ ਹੀ ਹੈਗਾ। ਮੈਂ ਇਹਦੇ ਬਾਰੇ ਕੋਈ ਵੀਡੀਓ ਦੇ ਵਿੱਚ ਜ਼ਿਆਦਾ ਸ਼ੇਅਰ ਗੱਲ ਨਹੀਂ ਕਰਨੀ ਚਾਹੁੰਦੀ। ਕਛਹਿਰਾ ਵੀ ਹੁਣ ਤੁਹਾਨੂੰ ਪਤਾ ਹੀ ਹੈ ਵੀ ਜਿਵੇਂ ਆਪਾਂ ਇੱਕ ਲੱਤ ਦੇ ਵਿੱਚੋਂ ਕੱਢ ਕੇ ਦੂਸਰੀ ਲੱਤ ਉਹ ਉੱਥੇ ਆਪਾਂ ਸੁੱਕਾ ਪਾ ਲੈਣਾ ਹੁੰਦਾ ਤੇ ਗਿੱਲਾ ਆਪਾਂ ਉਸ ਸਾਈਡ ਤੋਂ ਲਾਹ ਦੇਣਾ ਹੁੰਦਾ। ਅੱਗੇ ਆਪਾਂ ਸਮਝਦਾਰ ਆ। ਤੇ ਉਸ ਤੋਂ ਉਪਰੰਤ ਆ ਗਈ ਆਪਣੇ ਕੜਾ ਸਰਬ ਲੋਹ ਦਾ ਹੋਣਾ ਬਹੁਤ ਜ਼ਰੂਰੀ ਆ। ਠੀਕ ਹੈ ਜੀ, ਭਾਵੇਂ ਸਰਬ ਲੋਹੇ ਦਾ ਹੋਣਾ ਜ਼ਰੂਰੀ ਹੈ, ਭਾਵੇਂ ਸਰਬ ਲੋਹ ਦਾ ਵੀ ਹੋਵੇ ਤੇ ਭਾਵੇਂ ਲੋਹੇ ਦਾ ਹੋਵੇ, ਜਿਵੇਂ ਆ ਮੇਰੇ ਲੋਹੇ ਦਾ ਸਿਮਰਨਾ ਪਾਇਆ ਹੋਇਆ। ਤੇ ਇਸ ਕਰਕੇ ਸਰਬ ਲੋਹ ਉਹਦਾ ਕੜਾ ਹੋਣਾ ਬਹੁਤ ਜ਼ਰੂਰੀ ਹੈ। ਠੀਕ ਹੈ ਜੀ, ਕਛਹਿਰਾ ਤੇ ਕੇਸ, ਕਿਰਪਾਨ, ਕੜਾ ਖਾਲਸੇ ਦੇ ਸ਼ਸਤਰ ਨੇ ਇਹ। ਤੇ ਜਿਹੜਾ ਕੰਘਾ, ਉਹਦੇ ਬਾਰੇ ਹਜੇ ਮੈਂ ਕੋਈ ਜ਼ਿਕਰ ਨਹੀਂ ਕੀਤਾ। ਬੀਬੀ ਦਾ ਕਮੈਂਟ ਹੈਗਾ ਵੀ ਕੇਸਾਂ ਦੇ ਵਿੱਚ ਕੰਘਾ ਕਿਵੇਂ ਖੜੂਗਾ। ਮੈਂ ਤੁਹਾਨੂੰ ਦੱਸਦੀ ਹਾਂ ਬੀਬੀ ਭੈਣ ਜੀ ਵੀ ਕੰਘਾ ਕਿਵੇਂ ਖੜਦਾ। ਦੇਖੋ ਜੀ, ਜਦੋਂ ਆਪਣੇ ਕੇਸਾਂ ਦੇ ਵਿੱਚ ਕੰਘਾ ਨਹੀਂ ਖੜਦਾ ਤਾਂ ਪਹਿਲੀ ਗੱਲ ਤਾਂ ਖੜਦਾ। ਮੈਂ ਤੁਹਾਨੂੰ ਆਪਣੇ ਕੇਸਾਂ ਦੇ ਵਿੱਚ ਹੀ ਦਿਖਾ ਦਿੰਦੀ ਹਾਂ। ਮੇਰੇ ਕੇਸਾਂ ਦੇ ਵਿੱਚ ਜੂੜਾ ਕੀਤਾ ਹੋਇਆ। ਮੈਂ ਤੁਹਾਨੂੰ ਕੱਢ ਕੇ ਦਿਖਾ ਦਿੰਨੀ ਆ ਆਪਦਾ ਕੰਘਾ। ਕੋਈ ਮੇਰੇ ਕੰਘੇ ਦੇ ਵਿੱਚ ਡੋਰੀ ਨਹੀਂ ਪਾਈ। ਦੇਖੋ ਜੀ ਮੇਰਾ ਕੰਘਾ, ਇਹਦੇ ਵਿੱਚ ਕੋਈ ਡੋਰੀ ਨਹੀਂ ਪਾਈ, ਮੈਂ ਜੂੜੇ ਦੇ ਵਿੱਚ ਟੰਗਿਆ ਹੋਇਆ, ਕੋਈ ਡਿੱਗਦਾ ਨਹੀਂ ਇਹ। ਜੇ ਇਹਦੇ ਵਿੱਚ ਆਪਾਂ ਨੂੰ ਡਿੱਗਣ ਦਾ ਡਰ ਹੈ ਤਾਂ ਆਪਾਂ ਨੂੰ ਇਹਦੇ ਵਿੱਚ ਇੱਥੇ ਕਾਲੇ ਧਾਗੇ ਦੀ ਡੋਰੀ ਪਾ ਲਓ ਤੇ ਜੂੜੇ ਦੇ ਆਲੇ ਦੁਆਲੇ ਵਲੇਟ ਲਓ। ਅਗਰ ਜੇ ਤੁਹਾਡੇ ਕੇਸ ਛੋਟੇ ਨੇ ਤਾਂ ਮਹਾਰਾਜ ਸੱਚੇ ਪਾਤਸ਼ਾਹ ਦੀ ਦੇਣ ਹੁੰਦੀ ਆ ਉਹ ਤਾਂ। ਚਲੋ ਇੱਕ ਵਾਰੀ ਮੈਂ ਆਪਦਾ ਕੰਘਾ ਆਪਦੇ ਸਿਰ 'ਚ ਟੰਗ, ਇਹ ਤੁਹਾਨੂੰ ਮੈਂ ਇੱਕ ਐਗਜ਼ਾਮਪਲ ਦੇਣ ਲਈ ਕੰਘਾ ਕੱਢਿਆ ਸੀ, ਵੈਸੇ ਮੈਂ ਕੱਢਦੀ ਨਹੀਂ ਹੁੰਦੀ। ਤੇ ਜਦੋਂ ਆਪਾਂ ਕੰਘੇ ਦੇ ਵਿੱਚ ਆਪਾਂ ਡੋਰ ਬੰਨ੍ਹ ਲੈਂਦੇ ਆ ਜਦੋਂ ਆਪਣੇ ਕੇਸ ਛੋਟੇ ਹੁੰਦੇ ਆ, ਉਸ ਤੋਂ ਬਾਅਦ ਕਿਉਂਕਿ ਮੈਂ ਤਾਂ ਹੁਣ ਛੋਟਾ ਸ੍ਰੀ ਸਾਹਿਬ ਪਾ ਕੇ ਰੱਖਦੀ ਆ, ਬਾਕੀ ਮੇਰੇ ਕੇਸਾਂ ਮੇਰੇ ਜੂੜਾ ਕੀਤਾ ਹੁੰਦਾ ਜੀ, ਤੇ ਮੈਂ ਜੂੜੇ ਦੇ ਵਿੱਚ ਟੰਗਿਆ ਹੁੰਦਾ ਮੇਰਾ ਕੰਘਾ, ਮੇਰਾ ਕੰਘਾ ਨਹੀਂ ਡਿੱਗਦਾ। ਤੇ ਹਮੇਸ਼ਾ ਮੈਂ ਵਾਲ ਜਿਹੜੇ ਵਾਹੁੰਦੀ ਆ, ਆਪਦੇ ਕੇਸ ਕੰਘੀ ਕਰਦੀ ਆ, ਉਹ ਮੈਂ ਲੱਕੜ ਦੇ ਕੰਘੇ ਨਾਲ ਕਰਦੀ ਆ। ਇਹ ਕੰਘਾ ਬਿਲਕੁਲ ਛੋਟਾ ਤੇ ਲੱਕੜ ਦੇ ਕੰਘੇ ਨਾਲ ਹਮੇਸ਼ਾ ਖਾਲਸੇ ਨੂੰ ਕੇਸ ਵਾਹੁਣੇ ਚਾਹੀਦੇ ਆ, ਕਿਉਂਕਿ ਪਲਾਸਟਿਕ ਦਾ ਕੰਘਾ ਕਦੇ ਨਹੀਂ ਵਰਤਣਾ ਚਾਹੀਦਾ ਅੰਮ੍ਰਿਤਧਾਰੀ ਸਿੰਘ ਨੂੰ। ਉਹਨੂੰ ਲੱਕੜ ਦੇ ਕੰਘੇ ਨਾਲ, ਜਿਹੜਾ ਕੰਘਾ ਗੁਰੂ ਸਾਹਿਬ ਨੇ ਉਹਨੂੰ ਦਿੱਤਾ, ਉਸ ਕੰਘੇ ਨਾਲ ਹੀ ਕੰਘਾ ਕਰਨਾ ਚਾਹੀਦਾ। ਦੂਸਰੀ ਗੱਲ ਆ ਗਈ ਕਿ ਇਹ ਕੰਘੇ ਦੀ ਸੰਭਾਲ ਕਿਵੇਂ ਕਰਨੀ ਹੈ। ਕੰਘਾ ਦੇਖੋ ਜੀ, ਜੇ ਤੁਹਾਡੇ ਕੇਸ ਛੋਟੇ ਆ, ਦੇਖੋ ਮੇਰਾ ਸ੍ਰੀ ਸਾਹਿਬ ਤਾਂ ਬਹੁਤ ਜ਼ਿਆਦਾ ਵੀ ਭਾਰਾ ਹੈਗਾ ਤੇ ਬਹੁਤ ਹੀ ਵੱਡਾ ਹੈਗਾ, ਤੇ ਇਹ 13-14 ਇੰਚ ਦਾ ਸ੍ਰੀ ਸਾਹਿਬ ਹੈਗਾ। ਤੇ ਐਕਚੁਅਲੀ ਮੈਂ ਇਸ ਤੋਂ ਡਰਦੀ ਹੀ ਮੈਂ ਇਹਨੂੰ ਬਹੁਤ ਘੱਟ ਉੱਪਰ ਦੀ ਪਾਉਂਦੀ ਆ, ਤੇ ਮੈਂ ਇਹਦੀ ਬੇਅਦਬੀ ਤੋਂ ਬਹੁਤ ਡਰਦੀ ਹਾਂ ਵੀ ਇਹਦੀ ਬੇਅਦਬੀ ਨਾ ਹੋਵੇ, ਤੇ ਇਸ ਕਰਕੇ। ਤੇ ਉਹਨੂੰ ਪਤਾ ਕੀ ਕਰੋ, ਕੰਘੇ ਨੂੰ ਡੋਰ ਨੂੰ ਇੱਥੇ ਬੰਨ੍ਹ ਲਓ ਜੀ, ਡੋਰ ਬੰਨ੍ਹ ਕੇ ਆਹ ਚੀਜ਼ 'ਚ, ਠੀਕ ਹੈ। ਇਹਨੂੰ ਮੈਂ ਇਹ ਹੁਣ ਲਿਆਂਦਾ ਹੋਇਆ ਸ੍ਰੀ ਸਾਹਿਬ ਆ, ਤੇ ਇਹਨੂੰ ਹੁਣ ਆਪਾਂ ਕੱਢਦੇ ਤਾਂ ਹੈ ਨਹੀਂਗੇ, ਤੇ ਇਹਦੀ ਜਿਹੜੀ ਆ ਪੱਤੀ ਆ ਇਹ ਲੱਗਦੀ ਨਹੀਂ, ਕਿਉਂਕਿ ਆਹ ਮੋਟਾ ਵਾ ਤੇ ਇਹ ਜਿਹੜਾ ਮੁੱਠਾ ਬਹੁਤ ਜ਼ਿਆਦਾ ਮੋਟਾ, ਤੇ ਆ ਪੱਤੀ ਹੁਣ ਇਹਦੀ ਪੱਟ ਕੇ ਤੁਹਾਨੂੰ ਮੈਂ ਦਿਖਾਉਂਗੀ, ਬਾਅਦ ਚ ਬਣਾਉਂਗੀ ਵੀਡੀਓ ਇਹਦੀ ਵੀ। ਤੇ ਇਹ ਸ੍ਰੀ ਸਾਹਿਬ ਮੇਰੇ ਇਹਦੇ ਇੱਥੇ ਉਹ ਡੋਰੀ ਕੰਘੇ ਦੇ ਵਿੱਚ ਡੋਰੀ ਪਾ ਕੇ ਤੇ ਇਹਦੇ ਸ੍ਰੀ ਸਾਹਿਬ ਦੇ ਨਾਲ ਬੰਨ੍ਹ ਲਓ, ਉਹ ਆਪਣੇ ਤਨ ਦੇ ਨਾਲ ਰਹੂਗਾ ਜੀ, ਠੀਕ ਹੈ। ਤੇ ਜੇ ਆਪਾਂ ਭਗੌਤੀ ਪਾਉਂਦੇ ਆ, ਮੀਨਜ਼ ਭਗੌਤੀ ਜੇ ਕਈਆਂ ਨੂੰ ਨਹੀਂ ਵੀ ਸਮਝ ਆਉਂਦੀ, ਭਗੌਤੀ ਦਾ ਮਤਲਬ ਹੁੰਦਾ ਜਿਹੜਾ ਛੋਟਾ ਸ੍ਰੀ ਸਾਹਿਬ ਹੁੰਦਾ ਗਾ, ਜਿਹਦੇ ਡੋਰੀ ਪਾਈ ਹੁੰਦੀ ਹੈ, ਕਿ ਜਿਹੜਾ ਮੈਂ ਹਰਦਮ ਪਾ ਕੇ ਰੱਖਦੀ ਹਾਂ, ਤੇ ਉਹ ਸ੍ਰੀ ਸਾਹਿਬ ਹੁੰਦਾ ਆਪਣਾ, ਉਹ ਆਪਣਾ ਡੋਰੀ ਵਾਲਾ ਸ੍ਰੀ ਸਾਹਿਬ ਹੁੰਦਾ, ਉਹਨੂੰ ਭਗੌਤੀ ਕਿਹਾ ਜਾਂਦਾ। ਤੇ ਆਪਾਂ ਉਹਦੇ ਨਾਲ ਵੀ ਬੰਨ੍ਹ ਸਕਦੇ ਹਾਂ ਜੀ। ਹੁਣ ਭੈਣ ਨੇ ਕਿਹਾ ਸੀਗਾ, ਮੈਂ ਕਮੈਂਟ ਵੀ ਜ਼ਰੂਰ ਲਾਉਂਗੀ ਉਹਦਾ, ਭੈਣ ਨੂੰ ਸਮਝ ਵੀ ਆ ਜੂਗੀ ਕਿ ਮੈਨੂੰ ਸਮਝਾਉਣ ਲਈ ਵੀਡੀਓ ਪਾਈ ਆ। ਤੇ ਦੇਖੋ ਜੀ, ਉਹਦਾ ਮਤਲਬ ਇਹ ਹੁੰਦਾ ਕਿ ਆਪਾਂ ਆਪਣੇ ਸਰੀਰ ਤੋਂ ਕੋਈ ਵੀ ਸ਼ਸਤਰ ਦੂਰ ਨਹੀਂ ਕਰਨਾ ਹੁੰਦਾ। ਜਦੋਂ ਆਪਾਂ ਨੂੰ ਗੁਰੂ ਸਾਹਿਬ ਨੇ ਜਿਹੜੇ ਸ਼ਸਤਰ ਬਖਸ਼ਤੇ ਨਾ, ਪੰਜ ਕੱਕੇ ਆ ਨਾ ਆਪਣੇ, ਆਪਾਂ ਆਪਣੇ ਸਰੀਰ ਤੋਂ ਜੁਦਾ ਨਹੀਂ ਕਰਨੇ ਹੁੰਦੇ। ਦੂਜਾ ਬੀਬੀਆਂ ਨੂੰ ਇਹ ਹੈਗਾ ਵੀ ਸ੍ਰੀ ਸਾਹਿਬ ਦਾ ਜਿਹੜਾ ਮੈਂ ਸੰਭਾਲਣ ਬਾਰੇ ਦੱਸਤਾ ਵੀ ਸ੍ਰੀ ਸਾਹਿਬ ਇਸ ਤਰ੍ਹਾਂ ਸੰਭਾਲਣਾ, ਵੀ ਆਪਾਂ ਇਸ਼ਨਾਨ ਇਸ ਤਰ੍ਹਾਂ ਕਰਨਾ, ਕੜਾ ਆਪਾਂ ਪਾ ਕੇ ਰੱਖਣਾ ਜੀ। ਕੜਾ ਆਪਣਾ ਬਹੁਤ ਜ਼ਰੂਰੀ ਆ। ਕਈ ਬੀਬੀਆਂ ਕੜਾ ਪਾ ਕੇ ਵੀ ਚੂੜੀਆਂ ਪਾਉਂਦੀਆਂ ਨੇ ਤੇ ਪਰ ਇਹ ਗਲਤ ਗੱਲ ਹੈਗੀ ਆ ਕਿ ਖਾਲਸੇ ਨੂੰ ਜਿਹੜਾ ਗੁਰੂ ਸਾਹਿਬ ਨੇ ਜੋ ਦੇਤਾ, ਉਹ ਖਾਲਸੇ ਵਾਸਤੇ ਮਨਜ਼ੂਰ ਹੈ। ਖਾਲਸੇ ਨੂੰ ਤਾਂ ਸੋਨਾ ਪਾਉਣਾ ਵੀ ਮਨ੍ਹਾ ਕੀਤਾ ਗਿਆ ਹੋਇਆ। ਗੁਰੂ ਸਾਹਿਬ ਨੇ ਇਹ ਕਿਹਾ ਸੀ ਵੀ ਜੇ ਤੁਹਾਡੇ ਕੋਲ ਜ਼ਿਆਦਾ ਸੋਨਾ ਹੋਵੇ ਨਾ, ਆਪਣੀ ਕਿਰਪਾਨ ਤੇ ਲਵਾ ਲਓ। ਪਰ ਹੁਣ ਵਾਲੀਆਂ ਬੀਬੀਆਂ ਕਰਦੀਆਂ ਕੀ ਆ, ਉਹ ਕਾਂਟੇ ਟਿੱਕਾ ਵਗੈਰਾ ਜੋ ਵੀ ਸਾਰਾ ਕੁਝ ਲਾਉਂਦੀਆਂ ਨੇ। ਪਰ ਆਪਾਂ ਕਿਸੇ ਤੇ ਬਿਆਨਬਾਜ਼ੀ ਜ਼ਿਆਦਾ ਕਰਦੇ ਨਹੀਂ ਹੁੰਦੇ। ਮੈਂ ਕਿਸੇ ਤੇ ਕਦੇ ਟਿੱਪਣੀ ਨਹੀਂ ਕੀਤੀ ਕਿ ਮੈਂ ਉਹੀ ਕੰਮ ਕਰਦੀ ਹੁੰਦੀ ਜੋ ਮੈਨੂੰ ਚੰਗਾ ਲੱਗੇ। ਤੇ ਹਾਂਜੀ, ਦਾਸ ਦਾ ਇਹ ਐਕਸਪੀਰੀਅੰਸ ਤੁਹਾਨੂੰ ਪਤਾ ਹੀ ਹੈ, ਮੈਂ ਬਹੁਤ ਵੀਡੀਓ 'ਚ ਦੱਸ ਚੁੱਕੀ ਹਾਂ ਵੀ ਸ਼ੁਰੂ ਤੋਂ ਹੀ ਹੈਗਾ। ਤੇ ਸਾਡੇ ਫਾਦਰ ਸਾਹਿਬ ਵੀ ਇੱਦਾਂ ਕਰਦੇ ਹੁੰਦੇ ਸੀ। ਤੇ ਉਸ ਤੋਂ ਉਪਰੰਤ ਜੇ ਅਗਲਾ ਮੈਥੋਂ ਕੋਈ ਗਲਤੀ ਵਗੈਰਾ ਮੈਂ ਕੁਛ ਪੁੱਛਣਾ ਹੋਵੇ ਤਾਂ ਸੰਤ ਬਾਬਾ ਕਸ਼ਮੀਰ ਸਿੰਘ ਜੀ, ਉਹਨਾਂ ਤੋਂ ਮੈਂ ਕੋਈ ਪੁੱਛਣਾ ਦੱਸਣਾ ਗੱਲ ਕਰਨੀ ਹੁੰਦੀ ਜਿਹੜੀ ਉਹ ਕਰ ਲੈਂਦੀ। ਤੇ ਖਾਲਸਾ ਜੀ, ਇਹ ਸਨ ਪੰਜੇ ਕੱਕੇ ਆਪਾਂ ਸੰਭਾਲਣ ਵਾਸਤੇ, ਪੰਜਾਂ ਕਕਾਰਾਂ ਦੀ ਸੰਭਾਲ ਕਰਨ ਵਾਸਤੇ, ਜਿਹੜੇ ਸਰੀਰ ਤੋਂ ਕਦੇ ਆਪਾਂ ਜੁਦਾ ਨਹੀਂ ਕਰਨੇ ਹੁੰਦੇ। ਤੇ ਜਿਹੜੇ ਕਿ ਕਿਰਪਾਨ ਆ, ਇਹਨੂੰ ਇਹ ਨਹੀਂ ਹੈਗਾ ਕਿ ਆਪਾਂ ਲਾਹ ਕੇ ਕਿੱਲੀ ਤੇ ਟੰਗ ਦਾਂਗੇ ਤੇ ਆਪਾਂ ਇੱਧਰ ਉੱਧਰ ਤੁਰੇ ਫਿਰਾਂਗੇ। ਨਹੀਂ ਜੀ, ਗੁਰੂ ਸਾਹਿਬ ਨੇ ਇਹ ਕਿਹਾ ਕਿ ਜਦੋਂ ਤੱਕ ਤੁਹਾਡੇ ਸਰੀਰ 'ਚ ਸਾਹ ਚੱਲਦੇ ਨੇ ਨਾ, ਓਨਾ ਚਿਰ ਪੰਜੇ ਕੱਕੇ ਤੁਹਾਡੇ ਨਾਲ ਰਹਿਣਗੇ ਆਖਰੀ ਦਮ ਤੱਕ। ਗੁਰੂ ਕੇ ਸਿੰਘ ਦਾ ਜਦੋਂ ਅੰਤਮ ਸੰਸਕਾਰ ਹੁੰਦਾ ਨਾ ਜੀ, ਉਦੋਂ ਵੀ ਇਹ ਪੰਜੇ ਕੱਕੇ ਨਾਲ ਜਾਂਦੇ ਨੇ। ਅੰਤਮ ਸੰਸਕਾਰ ਵੇਲੇ ਵੀ ਜਦੋਂ ਉਹਦੇ ਕਫਨ ਪਵਾਇਆ ਜਾਂਦਾ ਜੀ, ਉਦੋਂ ਵੀ ਇਹ ਸਾਰਾ ਕੁਝ ਨਾਲ ਆਉਂਦਾ। ਸਿੰਘ ਦਾ ਕਛਹਿਰਾ ਵੀ ਨਾਲ ਸਵਾ ਕੇ ਲਿਆਉਂਦੇ ਹੁੰਦੇ ਆ ਤੇ ਸਭ ਕੁਝ ਖਾਲਸੇ ਦੇ ਨਾਲ ਹੁੰਦਾ। ਤੇ ਇਹ ਸਨ ਖਾਲਸੇ ਦੇ ਪੰਜੇ ਕੱਕੇ ਸੰਭਾਲਣ ਦੀ ਵਿਧੀ। ਮੈਂ ਤੁਹਾਨੂੰ ਇਹ ਦੱਸੀ ਆ, ਜੋ ਕਿਸੇ ਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਅਗਰ ਮੇਰੀ ਭੈਣ ਵੇਖਦੀ ਵੀਡੀਓ ਵੇਖ ਲੇ ਤਾਂ ਮੈਨੂੰ ਜੇ ਉਹਨੂੰ ਹਜੇ ਵੀ ਕੋਈ ਮਿਸਟੇਕ ਲੱਗੇ ਤਾਂ ਮੈਂ ਦੁਬਾਰਾ ਸਮਝਾ ਦੂੰਗੀ, ਠੀਕ ਹੈ ਜੀ। ਤੇ ਉਹਨਾਂ ਨੇ ਮੈਨੂੰ ਇਹ ਕਿਹਾ ਸੀ, ਪੰਜਾ ਕਕਾਰਾਂ ਦੀ ਸੰਭਾਲ ਦੀ ਤੁਸੀਂ ਵੀਡੀਓ ਜ਼ਰੂਰ ਪਾਓ। ਮੈਂ ਪੰਜਾ ਕਕਾਰਾਂ ਦੀ ਸੰਭਾਲ ਦੀ ਵੀਡੀਓ ਪਾਤੀ। ਹੁਣ ਉਹਨਾਂ ਨੇ ਫਿਰ ਇੱਕ ਮੈਨੂੰ ਸਵਾਲ ਕੀਤਾ ਸੀ ਜੀ ਵੀ ਕੰਘਾ ਕਿਵੇਂ ਆਪਣੇ ਕੇਸਾਂ 'ਚ ਤਾਂ ਖੜਦਾ ਹੀ ਨਹੀਂ, ਇਹ ਤਾਂ ਹੋ ਨਹੀਂ ਸਕਦਾ ਦੀਦੀ ਵੀ ਕੰਘਾ ਨਾ ਖੜੇ। ਕੰਘਾ ਕਿਵੇਂ ਨਾ ਖੜੇ? ਅਗਰ ਜੇ ਆਪਣੇ ਗੁਰੂ ਵੱਲੋਂ ਹੀ ਕੇਸ, ਮਹਾਰਾਜ ਵੱਲੋਂ ਹੀ ਕੇਸ ਘੱਟ ਨੇ, ਫਿਰ ਆਪਣੇ ਕੰਘਾ ਨਹੀਂ ਖੜਦਾ। ਫਿਰ ਉਹਨੂੰ ਡੋਰੀ ਬੰਨ੍ਹ ਕੇ ਆਪਣੇ ਸ੍ਰੀ ਸਾਹਿਬ ਨਾਲ ਬੰਨ੍ਹ ਲਓ, ਛੋਟਾ ਲੈ ਲਓ। ਇਹ ਥੋੜ੍ਹਾ ਵੀ ਆਪਾਂ ਜ਼ਿਆਦਾ ਵੱਡਾ ਕੰਘਾ ਹੀ ਆਪਾਂ ਮਤਲਬ ਸ੍ਰੀ ਸਾਹਿਬ ਨਾਲ ਬੰਨ੍ਹਣਾ, ਤੇ ਸ੍ਰੀ ਸਾਹਿਬ ਤਾਂ ਪਹਿਲਾਂ ਹੀ ਭਾਰਾ ਹੁੰਦਾ। ਚਲੋ ਸ੍ਰੀ ਸਾਹਿਬ ਛੋਟਾ ਲੈ ਲਓ, ਸ੍ਰੀ ਸਾਹਿਬ ਤਾਂ ਸ੍ਰੀ ਸਾਹਿਬ ਹੁੰਦਾ। ਕਿਸੇ ਨੂੰ ਸ਼ੌਂਕ ਹੁੰਦਾ, ਜਿਵੇਂ ਕਿ ਹੁਣ ਸਾਨੂੰ ਸ਼ੌਂਕ ਆ, ਅਸੀਂ ਕਦੇ ਮੈਂ ਪੈਸਿਆਂ ਦਾ ਪਰਵਾਹ ਨਹੀਂ ਕੀਤੀ ਤੇ ਮੈਨੂੰ ਸ੍ਰੀ ਸਾਹਿਬ ਜਿਹੜਾ ਹੀ ਵਧੀਆ ਲੱਗੇ ਤੇ ਮੈਂ ਕਦੇ ਸ੍ਰੀ ਸਾਹਿਬ ਤੇ ਜਾਂ ਗਾਤਰੇ ਵਾਸਤੇ ਕਦੇ ਸੰਕੋਚ ਨਹੀਂ ਕੀਤਾ। ਮੈਨੂੰ ਸ੍ਰੀ ਸਾਹਿਬ ਇਹ ਮੈਨੂੰ 1100 ਦਾ ਪਿਆ, ਜਿਹੜਾ ਮੈਂ ਆਹ ਸ੍ਰੀ ਸਾਹਿਬ ਤੁਹਾਨੂੰ ਅੱਜ ਦਿਖਾਇਆ, ਤੇ ਮੈਂ ਇੱਕ ਵੀ ਪੈਸਾ ਉਹਦਾ ਘਟਾਇਆ ਨਹੀਂ ਗਾ ਤੇ ਮੈਂ 1100 ਦਾ ਸ੍ਰੀ ਸਾਹਿਬ ਲੈ ਲਿਆ। ਤੇ ਇਸ ਕਰਕੇ ਇਹ ਮੈਂ ਪਾਉਂਦੀ ਹਾਂ ਜਦੋਂ ਕਿ ਮੈਂ ਬਾਹਰ ਅੰਦਰ ਜਾਂਦੀ ਹਾਂ, ਗੁਰੂ ਘਰ ਜਾਂਦੀ ਹਾਂ, ਦਰਬਾਰ ਸਾਹਿਬ ਜਾਂਦੀ ਹਾਂ, ਉਦੋਂ ਮੇਰੇ ਪਾਇਆ ਹੁੰਦਾ। ਤੇ ਗਰਮੀ ਦੇ ਵਿੱਚ ਆਪਣੇ ਉਲਟੇ ਪੁਲਟੇ ਹੱਥ ਲੱਗਦੇ ਰਹਿੰਦੇ ਆ। ਤੇ ਬਾਕੀ ਥੋੜ੍ਹੀ ਜਿਹੀ ਮੈਂ ਜੋ ਵੀ ਭੈਣ ਭਰਾ ਮੈਥੋਂ ਸ੍ਰੀ ਸਾਹਿਬ ਮੰਗਦੇ ਨੇ, ਆਪਾਂ ਉਹਨਾਂ ਨੂੰ ਵੀ ਦਾਸ ਉਹਨਾਂ ਨੂੰ ਵੀ ਦਾਨ ਕਰ ਦਿੰਦੇ ਨੇ ਸ੍ਰੀ ਸਾਹਿਬ। ਮੈਂ ਕਦੇ ਇੱਦਾਂ ਨਹੀਂ ਕੀਤਾ ਕਿ ਮੈਂ ਦੱਸਦੀ ਤਾਂ ਮੈਂ ਨਹੀਂ ਸੀਗੀ, ਅੱਜ ਮੈਨੂੰ ਦੱਸਣਾ ਪੈ ਗਿਆ, ਕਿਉਂਕਿ ਗੱਲ ਚੱਲ ਰਹੀ ਸੀ ਤੇ ਚੱਲਦੀ ਗੱਲ ਦੇ ਵਿੱਚ ਗੱਲ ਜ਼ਰੂਰ ਹੋ ਜਾਂਦੀ ਹੈ। ਜੋ ਵੀ ਕਿਸੇ ਭੈਣ ਭਰਾ ਨੇ ਨਵਾਂ ਅੰਮ੍ਰਿਤਪਾਨ ਕਰਨ ਜਾਣਾ, ਆਪਾਂ ਉਹਨਾਂ ਨੂੰ ਵੀ ਸ਼ਾਸਤਰ ਭੇਟ ਕਰ ਦਿੰਦੇ ਹਾਂ ਵੀ ਤੁਸੀਂ ਅੰਮ੍ਰਿਤਪਾਨ ਕਰੋ, ਸ਼ਾਸਤਰ ਸਾਡੇ ਵੱਲੋਂ ਹੋਣਗੇ। ਅਗਰ ਜੇ ਕਿਸੇ ਨੂੰ ਚਾਹੀਦਾ ਹੁੰਦਾ ਵੈਸੇ ਘਰੇ, ਉਹਨਾਂ ਨੂੰ ਵੀ ਆਪਾਂ ਦਾਨ ਕਰਦੇ ਹਾਂ ਸ੍ਰੀ ਸਾਹਿਬ, ਕੰਘਾ ਵੀ, ਜੋ ਵੀ ਉਹਨਾਂ ਨੂੰ ਸ਼ਾਸਤਰ ਚਾਹੀਦੇ ਹੁੰਦੇ ਨੇ। ਹਾਂਜੀ, ਹੁਣ ਇਹ ਸੀਗੀ ਆਪਣੇ ਪੰਜਾਂ ਕਕਾਰਾਂ ਦੀ ਦੇਖ ਸੰਭਾਲ। ਠੀਕ ਹੈ ਜੀ, ਇਸ ਤਰ੍ਹਾਂ ਤੁਸੀਂ ਦੇਖ ਸੰਭਾਲ ਕਰ ਸਕਦੇ ਹੋ। ਤੇ ਹੁਣ ਜੇ ਕਿਸੇ ਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ, ਆਪਣੇ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਨਾ ਜੀ। ਤੇ ਹੁਣ ਮੈਂ ਮੇਰੀ ਭੈਣ ਜਿਹੜੀ ਨੇ ਮੈਨੂੰ ਸਵਾਲ ਇਹ ਕੀਤਾ ਸੀ, ਮੇਰੀ ਭੈਣ ਮੈਨੂੰ ਬਹੁਤ ਹੀ ਪਿਆਰ ਕਰਦੀ ਹੈ ਤੇ ਮੈਂ ਉਸ ਨੂੰ ਬਹੁਤ ਦਿਲ ਤੋਂ ਪਿਆਰ ਕਰਦੀ ਹਾਂ, ਜਿਨ੍ਹਾਂ ਨੇ ਇਹ ਮੈਨੂੰ ਸਵਾਲ ਪੁੱਛਿਆ ਸੀ। ਤੇ ਹੁਣ ਮੈਂ ਉਹਨਾਂ ਲਈ ਸਪੈਸ਼ਲ ਟਾਈਮ ਕੱਢ ਕੇ ਵੀਡੀਓ ਬਣਾਈ ਹੈ ਤੇ ਇਹ ਵੀਡੀਓ ਉਹਨਾਂ ਵਾਸਤੇ ਬਣਾਈ, ਮੈਂ ਉਹਨਾਂ ਨੂੰ ਰਿਪਲਾਈ ਕੀਤਾ ਵੀ ਜ਼ਰੂਰ ਸਮਝੋ ਤੁਸੀਂ। ਤੇ ਬਾਕੀ ਤੁਸੀਂ ਜਿਵੇਂ ਕੰਘਾ ਮੈਂ ਟੰਗਦੀ ਹਾਂ, ਤੁਸੀਂ ਉਵੇਂ ਟੰਗ ਕੇ ਵੇਖੋ ਤੇ ਤੁਹਾਡੇ ਕੰਘਾ, ਜੇ ਤੁਹਾਡੇ ਕੇਸ ਛੋਟੇ ਨੇ ਫਿਰ ਤੁਸੀਂ ਡੋਰੀ ਨਾਲ ਬੰਨ੍ਹ ਲਓ। ਠੀਕ ਹੈ ਜੀ, ਪੰਜੇ ਕੱਕਾਂ ਦੀ ਸੰਭਾਲ ਹੋ ਗਈ ਆ ਤੇ ਤੁਸੀਂ ਹੁਣ ਆਗਿਆ ਦਿਓ ਜਗਜੀਤ ਕੌਰ ਨੂੰ। ਆਪਾਂ ਹੁਣ ਫਤਿਹ ਬੁਲਾਉਂਦੇ ਹਾਂ। ਦੇਸਾਂ ਵਿਦੇਸਾਂ ਵਿੱਚ ਵਸਦੇ ਹੋਏ ਮੇਰੇ ਭੈਣ ਭਰਾਵਾਂ ਨੂੰ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।